ਨੀ ਜੱਟੀ, ਪੰਜਾਬਣ ਜੱਟੀ,
ਜੱਟੀ ਬਿਮਾਰੀ ਦੀ ਮਾਰੀ ਪਈ ਆ।
ਬੋਲੀ ਡਾਲੋ, ਗਿੱਧਾ ਡਾਲੋ, ਗਿੱਧਾ ਡਾਲੋ,
ਬੋਲੀ ਡਾਲੋ, ਗਿੱਧਾ ਡਾਲੋ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਵਧਾਈਆਂ ਨੀ।
ਬੇਬੇ ਤੈਨੂੰ ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਹਾਏ ਗੋਰੇ ਰੰਗ ਨੇ ਜੱਟਾਂ ਦੀ ਮੱਤ ਮਾਰੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ ਆਪਾਂ।
ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ ਏ ਢਿੱਲੀ।
ਵੀ ਕਿਹੜੀ ਮੰਡੀ ਲੱਗੀ ਹੈ? ਕਿਹੜੀ ਮੰਡੀ ਹੈ
ਇਹ ਮੰਡੀ ਲੱਗੀ ਆ ਬੀਬੀਆਂ ਨਹੀਂ ਮਿਲਦੀ ਕੰਮ ਵਾਲੀ ਆ।
ਇਹ ਮੰਡੀ ਦੀ? ਤੇਰੇ ਪਾਪੇ ਨੇ ਮੇਰੇ ਮੁੰਡੇ ਨੂੰ ਬੜਾ ਕੁੱਟਿਆ।
ਅੱਜ ਪਾਪਾ ਨੇ ਮਿਲਾ।
ਹਾਂ, ਤੂੰ ਤੇ ਬੁੱਢਾ ਹੀ ਹੋ ਚੱਲਿਆ ਵੇ, ਉਹ ਮੈਡਮ ਤੇਰੀ ਜਵਾਨ ਪਈ ਹਲੇ।
ਬੁੱਢੇ ਹੋ ਗਏ ਹੁਣ। ਇਹ ਫਿਰ ਹੁਣ ਮੈਂ ਫਿਕਰ ਜ਼ਿਆਦਾ ਕਰਦਾ, ਇਹ ਘੱਟ।
ਤੇਰਾ ਸਿਆਣਾ ਹੋਣਾ ਤੇ ਬਹੁਤ ਜ਼ਿਆਦਾ ਜ਼ਰੂਰੀ ਸੀ।
ਮੈਂ ਵਿਹਲਾ ਉੱਥੇ ਵੀ ਤੁਹਾਡੇ ਸੈਂਟਰ 'ਚ ਵੀ ਮੈਂ ਉੱਥੇ ਖੜਾ ਮੈਂ ਤੁਹਾਨੂੰ ਉਹ ਘਰ ਵੀ ਸਕੇਟ ਲੈ ਕੇ ਆਵਾਂ ਹੈਂ।
ਤੂੰ ਇਹ ਮੇਰੇ ਸਮੋਸੇ ਨਹੀਂ ਲਿਆਇਆ?
ਉਹ ਫਿਰ
ਲੈ ਆਇਆ? ਅੱਛਾ, ਮੈਨੂੰ ਪਤਾ ਨਹੀਂ ਸੀ। ਮੇਰੇ ਸਮੋਸੇ।
ਇੱਧਰ ਆਓ, ਇਹ ਗੱਲ ਸੁਣ ਲਓ ਜੀ। ਇਹ ਜਦੋਂ ਖੰਭੇ ਤੇ ਚੜਦਾ ਨਾ ਜੀ, ਉਹ ਖੰਭਾ ਹਿੱਲਣ ਲੱਗ ਜਾਂਦਾ।
ਹਾਂ,
ਇਹ ਕਹਿੰਦਾ ਵੀ ਖੰਭਾ ਹਿੱਲਣ ਲੱਗ ਗਿਆ ਜੀ।
ਚੱਲ ਚੱਲ, ਕੁਛ ਨਾ ਕੁਛ ਤਾਂ ਕਰ। ਮੇਰੇ ਸਮੋਸੇ ਲਿਆਇਆ ਮੇਰਾ ਭਰਾ, thank you, thank you. ਰਾਤ ਦੇ ਭੁੱਲ ਗਿਆ ਸੀ ਮੇਰਾ ਭਰਾ ਸਮੋਸੇ ਕਹਿੰਦਾ।
ਸਮੋਸੇ ਚਾਹ
ਹਾਂ, ਮੈਨੂੰ ਪਾ ਦਿਓ, thank you. ਆ ਬਾਟਾ ਲਿਆਇਆ ਪੂਰਾ। ਹਾਂ ਹਾਂ, ਖਾਨੀ ਮੈਂ ਮੇਰੇ ਸਮੋਸੇ।
ਖਾਓ ਤੁਸੀਂ ਸੀ ਵੀ।
ਮੈਂ ਕਿਹਾ ਮੈਨੂੰ ਕਿਹਾ ਮੈਨੂੰ ਦੇ।
ਤੁਸੀਂ ਆਪਣੇ ਸਮੋਸੇ ਠੀਕ।
Thank you. ਵੈਸੇ ਮੈਂ ਸਟੀਲ ਦੇ ਚ ਲੈ ਲੈਂਦੀ, ਜ਼ਿਆਦਾ ਬੈਟਰ ਸੀ।
ਆ ਪਿਆ ਸਟੀਲ ਵਾਲਾ।
ਨਹੀਂ, ਜ਼ਿਆਦਾ ਛੋਟਾ ਹੈ।
ਹਾਂ ਜੀ ਹਾਂ।
ਡੀਪੀ ਮਾਸਟਰ ਖੜੇ ਆ ਆਪਣੀ ਘਰ ਵਾਲੀ ਨਾਲ।
ਇਹ ਮੈਡਮ ਜੀ ਸਾਡੇ,
ਕੀ ਸਲਾਹਾਂ ਕਰਦੇ ਪਏ ਹੋ?
ਇਹ ਸਾਡੇ ਮੈਡਮ ਜੀ। ਅਸੀਂ ਵੀ ਕਬੀਲਦਾਰੀ ਦੀਆਂ ਸਲਾਹਾਂ ਹੁੰਦੀਆਂ ਨੇ ਘਰ 'ਚ ਤੇ ਹਨਾ ਜੀ, ਸਾਡੇ ਕੋਲ ਟਾਈਮ ਨਹੀਂ ਹੁੰਦਾ ਜੀ ਘੁੰਮਣ ਦਾ ਤੇ ਬਿਜ਼ੀ ਬਹੁਤ ਰਹਿੰਦੇ ਆ।
ਅੱਛਾ ਅੱਛਾ, ਹਾਂ, ਤੂੰ ਤੇ ਬੁੱਢਾ ਹੀ ਹੋ ਚੱਲਿਆ ਵੇ, ਉਹ ਮੈਡਮ ਤੇਰੀ ਜਵਾਨ ਪਈ ਹਲੇ।
ਬੁੱਢੇ ਹੋ ਗਏ ਹੁਣ। ਇਹ ਫਿਰ ਹੁਣ ਮੈਂ ਫਿਕਰ ਜ਼ਿਆਦਾ ਕਰਦਾ, ਇਹ ਘੱਟ ਕਰਦੀ ਏ।
ਮੈਂ ਕੱਟ ਕਰਦੀ ਆ, ਇਹ ਜ਼ਿਆਦਾ
ਇਹਦੇ ਤੇ ਦੋ ਬੱਚਿਆਂ ਦੀ ਜ਼ਿੰਮੇਵਾਰੀ ਤੇਰੇ ਤੇ ਕਿੰਨਿਆਂ ਦੀ ਏ?
ਮੇਰੇ ਤੇ ਕਈ ਬੱਚਿਆਂ ਦੀ, ਸੌ ਬੱਚਿਆਂ ਦੀ ਮੇਰੇ ਕੋਲ ਸੈਂਟਰ 'ਚ ਹੈ ਜੀ, ਤੇ ਬੁੱਢੇ ਹੋ ਗਏ ਜੀ ਹੁਣ, ਉਮਰ ਤੋਂ ਪਹਿਲਾਂ ਹੀ ਹੋ ਗਿਆ।
ਅਹ ਤਾਂ ਹੀ ਬੁੱਢਾ ਹੋ ਚੱਲਿਆ ਨਾ ਤੂੰ। ਹਾਂ, ਜ਼ਿੰਮੇਵਾਰੀਆਂ ਬਹੁਤ ਨੇ।
ਤੇ ਪਰ ਉਹ ਕਹਿੰਦੇ ਨਹੀਂ ਹੁੰਦੇ ਵੀ ਬੰਦਾ ਸਿਆਣਾ ਹੋ ਜਾਏ ਚੰਗੀ ਗੱਲ ਹੁੰਦੀ ਹੈ ਸਮੇਂ ਦੇ ਹਿਸਾਬ ਨਾਲ ਹਨਾ।
ਸਹੀ ਗੱਲ ਹੈ।
ਇਸ ਕਰਕੇ
ਤੇਰਾ ਸਿਆਣਾ ਹੋਣਾ ਤੇ ਬਹੁਤ ਜ਼ਿਆਦਾ ਜ਼ਰੂਰੀ ਸੀ।
ਇਸ ਕਰਕੇ ਆਪਾਂ ਸਮਾਂ ਸਾਂਭ ਲਿਆ ਜੀ, ਤੇ ਉਹ ਸਿਆਣਪ ਮਤਲਬ ਕਿ ਬਾਹਰ ਵੀ ਝਲਕਣ ਲੱਗ ਗਈ, ਅੰਦਰ ਦੀ ਬਜਾਏ ਬਾਹਰ ਵੀ ਝਲਕਣ
ਹਾਂ,
ਬਾਹਰ ਜ਼ਿਆਦਾ ਜ਼ਿਆਦਾ ਆ ਗਈ, ਇਹ ਬਾਹਰ ਜ਼ਿਆਦਾ ਆ ਗਈ।
ਲੱਗ ਗਈ। ਮਤਲਬ ਇਹ ਉਹ ਕਹਿੰਦੇ ਨੇ ਉਮਰ ਮੈਟਰ ਨਹੀਂ ਕਰਦੀ, ਤੁਹਾਡੀ ਸੋਚ ਮੈਟਰ ਕਰਦੀ ਹੈ ਵੀ ਤੁਸੀਂ ਕਿੰਨੇ ਸਿਆਣੇ ਹੋ।
ਸਹੀ। ਹਾਂ
ਠੀਕ ਹੈ ਜੀ। ਕਈ ਵਾਰੀ ਬੰਦੇ ਉਮਰ ਹੰਢਾ ਜਾਂਦੇ ਨੇ, ਉਹ ਸਿਆਣੇ ਹੀ ਨਹੀਂ ਹੁੰਦੇ। ਹਾਂਜੀ, ਇਸ ਕਰਕੇ ਮੈਂ ਬਚਪਨ ਬਚਪਨ ਤੇ ਨਹੀਂ ਕਹਿ ਸਕਦੇ, ਚਲੋ ਇੱਕ ਇੱਕ ਪੜਾਅ ਬਚਪਨ ਦਾ ਲੰਘ ਗਿਆ, ਜਵਾਨੀ ਦਾ ਲੰਘ ਗਿਆ।
ਹਾਂ, ਬਚਪਨ ਚ ਤੇ ਇੰਨਾ ਸ਼ਰਾਰਤੀ ਸੀ ਨਾ ਇਹ, ਸ਼ਰਾਰਤੀ ਸੀ ਇੰਨਾ ਇਹ।
ਹਾਂ, ਬਹੁਤ ਸਿਆਣਾ ਸੀ ਮੈਂ, ਇੰਨਾ ਸਿਆਣਾ ਇਹ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ। ਇਹ ਮੇਰੀ ਹੁਣ ਘਰ ਵਾਲੀ ਹੈ ਜੀ।
ਇਹ
ਇਹ ਮੇਰੀ ਹੁਣ ਘਰ ਵਾਲੀ ਹੈ।
ਪਹਿ- ਪਹਿਲਾਂ ਕੀ ਸੀ?
ਇਹ ਇਹ ਅੱਜ ਤੋਂ ਦਸ ਸਾਲ ਪਹਿਲਾਂ ਮੇਰੀ ਘਰ ਵਾਲੀ ਨਹੀਂ ਸੀ
ਹਾਂ, ਧਰਮ ਪਤਨੀ ਹੈ।
ਤੇ ਇਹ ਮੇਰੀ ਧਰਮ ਪਤਨੀ ਜੀ, ਮਤਲਬ ਬੜੀ ਵਧੀਆ, ਪਰਮਾਤਮਾ ਦਾ ਸ਼ੁਕਰ ਹੈ ਜੀ।
ਅਹ ਇਹ ਛੋਟਾ ਹੁੰਦਾ ਨਾ, ਇੱਕ ਵਾਰੀ ਸਮੋਸੇ ਤੋਂ ਲੜ ਪਿਆ ਸੀ, ਦੱਸੀ ਆਪਣੀ ਗੱਲ।
ਹਾਂ ਜੀ, ਉਹ ਸਮੋਸੇ ਤੋਂ ਲੜ ਪਿਆ ਤੇ ਮੇਰਾ ਨਾਂ ਹੀ ਸਮੋਸਾ ਪਾਤਾ ਜੀ।
ਹਾਂ, ਇਹਦਾ ਨਾਂ ਸਮੋਸਾ।
ਇਸ ਕਰਕੇ ਮੈਂ ਹੁਣ ਸਮੋਸੇ ਖਾਣੇ ਬੰਦ ਕਰਤੇ ਜੀ। ਸਮੋਸੇ ਖਾ ਖਾ ਕੇ ਮੈਂ ਸਮੋਸੇ ਵਰਗਾ ਹੋ ਗਿਆ ਜੀ ਵੇਖੋ।
ਹਾਂ, ਸਹੀ ਗੱਲ ਹੈ।
ਬਾਕੀ ਕੋਈ ਗੱਲ ਨਹੀਂ, ਆ ਆਪਣੇ ਸ਼ਹਿਜ਼ਾਦੇ ਨੇ ਜੀ, ਆਹ ਸ਼ਹਿਜ਼ਾਦੀ ਆ ਗਈ ਜੀ।
ਹਾਂ, ਇਹ ਦੰਦ ਕੱਢ ਰਿਹਾ ਆ, ਸ਼ਹਿਜ਼ਾਦੀ ਆ ਖੜੀ ਹੈ।
ਉਹ ਤੇ ਚਾਬੀ ਹੈ ਨਾ।
ਚਲੋ, ਬੜਾ ਵਧੀਆ ਹੋ ਗਿਆ।
ਉਦਘਾਟਨ ਹੋ ਗਿਆ ਕੋਠੀ ਦਾ, ਹੁਣ ਇੱਥੇ ਬਹਿ ਕੇ ਚਾਹ ਪਾਣੀ।
ਇੱਕ ਭਰਾ ਵੱਡਾ ਰਹਿ ਗਿਆ, ਵੱਡਾ ਵੀਰ ਨਹੀਂ ਆਇਆ ਅੱਜ।
ਵੱਡਾ ਉਹ ਵੱਡਾ ਵੀਰ ਨਹੀਂ ਆਇਆ?
ਨਾ।
ਉਹ ਵੇਖੋ ਜੀ, ਮੇਰੀ ਗੱਲ ਹੋਈ ਨਹੀਂ ਮੈਂ
ਨਹੀਂ, ਉਹ ਉਹਨਾਂ ਗਏ ਸਨ, ਉਹਨਾਂ ਨਾਲ ਗੱਲ ਹੋਈ ਸੀ।
ਕਿੱਥੇ।
ਉਹ ਗਏ ਨੇ ਬਾਬਾ ਬੁੱਢਾ ਜੀ ਦੇ।
ਅੱਛਾ ਅੱਛਾ,
ਫਿਰ ਉਹ ਜ਼ਰੂਰੀ ਸੀ ਉਹ ਵੀ। ਚੱਲ ਫਿਰ ਆ ਜਾਣਗੇ, ਕੋਈ ਗੱਲ ਨਹੀਂ।
ਹਨਾ, ਚਲੋ ਗੁਰੂ ਘਰ ਵੀ ਜ਼ਰੂਰੀ ਨੇ ਵੇਖੋ ਸਾਰਾ ਕੁਝ।
ਹਾਂ
ਬਾਕੀ ਦੁਨੀਆ ਦੇ ਵਿੱਚ ਵੇਖੋ ਜੀ ਵਿਚਰਨ ਲਈ ਸਾਰਾ ਕੁਝ ਜ਼ਰੂਰੀ ਹੈ, ਹਨਾ।
ਹਾਂ, ਚਲੋ ਆਪਣਾ ਪਰਿਵਾਰ ਇਕੱਠਾ ਹੈ, ਬੜੀ ਖੁਸ਼ੀ ਹੈ ਪ੍ਰਮਾਤਮਾ।
ਬਾਕੀ ਹਾਂ, ਹੰਜੜਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਪਰਿਵਾਰ ਦੇ ਵਿੱਚ ਐਵੇਂ ਹੀ ਪਿਆਰ ਬਣਿਆ ਰਹੇ, ਹਨਾ?
ਹਾਂ, ਖੁਸ਼ੀਆਂ ਮਾਲਕ ਬਖਸ਼ੇ ਸਭ ਨੂੰ, ਖੁਸ਼ੀਆਂ ਬਖਸ਼ੇ, ਹਨਾ।
ਸਭ ਤੋਂ ਵੱਡੀ ਗੱਲ ਖੁਸ਼ ਰਹਿਣ ਸਾਰੇ। ਹਾਂ, ਦਾੜੀ ਕਾਲੀ ਕਰ ਲਿਆ ਕਰ ਹੁਣ।
ਤੇ ਹੁਣ ਮੈਂ ਚੱਲਿਆ। ਦਾੜੀ ਨਹੀਂ ਜੀ ਕਾਲੀ ਹੁਣ, ਮੈਂ ਕਹਿੰਦਾ ਜੀ ਬਸ ਠੀਕ ਹੈ ਜੀ, ਜੋ ਪਰਮਾਤਮਾ ਨੇ ਦਿੱਤਾ ਉਹੀ ਠੀਕ ਹੈ।
ਹਾਂ,
ਆਪਾਂ ਹੁਣ ਡੁਪਲੀਕੇਸੀ ਛੱਡਤੀ ਸਾਰੀ, ਓਰੀਜਨਲ ਜੋ ਹੈਗਾ ਓਰੀਜਨਲ ਹੈ ਜੀ।
ਚਲੋ ਵਧੀਆ।
ਨਾਈਆਂ ਦੇ ਬੜੇ ਥੱਪੜ ਖਾ ਲਏ ਆਪਾਂ ਨੇ, ਮੈਂ ਕਿਹਾ ਛੱਡ ਦੋ, ਠੀਕ ਹੈ ਜੀ।
ਹਾਂ, ਮੰਨਦੇ।
ਉਹ ਜਿਹੜਾ ਬਾਣਾ ਆਪਾਂ ਨੂੰ ਗੁਰਾਂ ਨੇ ਬਖਸ਼ਿਆ ਹਨਾ, ਵੀ ਉਹਦੇ ਤੇ ਆਪਾਂ ਆ ਜਾਓ, ਚੰਗੇ ਰਵਾਂਗੇ, ਟਾਈਮ ਨਾਲ ਆ ਜਾਂਗੇ, ਟਾਈਮ ਨਾਲ ਆ ਜਾਂਗੇ, ਚੰਗੇ ਰਵਾਂਗੇ, ਠੀਕ ਹੈ ਜੀ।
ਹਾਂ, ਸਹੀ ਗੱਲ, ਆਉਣਾ ਤੇ ਆਈਏ। ਹਾਂ ਹਾਂ,
ਇਹ ਪਰਮਾਤਮਾ ਕਹਿੰਦਾ ਵੀ ਸਾਬਤ ਸੂਰਤ ਰਹੋ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ
ਵਧੀਆ ਗੱਲ ਹੈ। ਤੇ ਮੈਂ ਤੈਨੂੰ ਇਹ ਸੁਜੈਸਟ ਕਰਾਂਗੀ ਵੀ ਤੂੰ ਡੀਪੀ ਸਰ ਦੇ ਨਾਲ ਨਾਲ ਆਪਣਾ ਚੈਨਲ ਖੋਲ ਸਕਦੇ ਹੋ ਤੁਸੀਂ।
ਚੈਨਲ
ਤੁਸੀਂ ਬਹੁਤ ਵਧੀਆ, ਮਤਲਬ ਕੀ ਹੈ, ਹਾਂ, ਵਿਚਾਰ ਤੁਹਾਡੇ ਬਹੁਤ ਉੱਚੇ ਨੇ।
ਪ੍ਰਚਾਰ ਕਰ ਦਿਓ।
ਵਿਚਾਰ, ਮੇਰੀ ਮੇਰੀ ਇੱਕ ਗੱਲ ਸੁਣੋ, ਮੇਰੇ ਵਿਚਾਰ ਬਹੁਤ ਵਧੀਆ ਨੇ, ਪਰ ਮੈਨੂੰ ਮਤਲਬ ਵਿਚਾਰਧਾਰਾ ਬਹੁਤ, ਮੈਂ ਨਹੀਂ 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 ਮੌਕਾ ਵੀ ਹੈਗਾ।
ਮੌਕਾ ਨਹੀਂ ਮਿਲਦਾ ਵਿਚਾਰ ਪੇਸ਼ ਕਰਨ ਦਾ। ਹਾਂ।
ਸੱਚਾਈ ਦੱਸਦਾ, ਮੈਂ ਅੱਜ ਤੋਂ ਦਸ ਸਾਲ ਪਿੱਛੇ ਚਲਾ ਜਾਵਾਂ ਮੈਰਿਜ ਤੋਂ ਪਹਿਲਾਂ, ਮੇਰਾ ਸੁਭਾਅ ਕੁਝ ਹੋਰ ਸੀ। ਜੇ ਮੈਂ ਅੱਜ ਦੀ ਡੇਟ 'ਚ ਦੇਖਾਂ ਤਾਂ ਜ਼ਮੀਨ ਤੇ ਆਸਮਾਨ ਦਾ ਫਰਕ ਹੈ।
ਹੂੰ।
ਪਰ ਹੋ ਜਾਂਦਾ ਕਈ ਵਾਰੀ, ਕਈ ਵਾਰੀ ਬੰਦਾ ਹੈਪਰ ਹੋ ਜਾਂਦਾ, ਉਹ ਕਿਵੇਂ ਹੁੰਦਾ ਜਦ ਤੁਸੀਂ ਇਹ ਸਮਾਂ ਕੱਢਿਆ ਸਾਡੇ ਲਈ।
ਉਹ ਹਾਂ।
ਬਾਕੀ ਮੇਰੇ ਧਰਮ ਪਤਨੀ ਜੀ ਵਿਚਾਰ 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 ਪੇਸ਼ ਕਰਨਗੇ
ਚਲੋ, ਪਰਮਾਤਮਾ ਹੁਣ ਛੇਤੀ ਛੇਤੀ ਸਾਰੇ ਆਪੋ ਆਪਣੇ ਘਰਾਂ 'ਚ,
ਮੇਰੇ ਨਾਲ ਤੁਸੀਂ ਕਰਦੇ ਰਹੇ ਬਸ ਬੜੇ।
ਜੀ।
ਪਰਮਾਤਮਾ ਮੈਂ ਛੇਤੀ ਛੇਤੀ ਸਾਰੇ ਆਪੋ ਆਪਣੇ ਥਾਂ ਥਾਂ ਹੀ ਹੋਵੋ, ਹਨਾ। ਵਾਹਿਗੁਰੂ, ਅਸੀਂ ਖੁਸ਼ ਹੀ ਖੁਸ਼ ਹਾਂ।
ਇਹ ਤਾਂ ਦੇਖੋ ਜੀ,
ਇਹ ਸ਼ੁਰੂਆਤ ਹੋਈ ਹੈ, ਪਰਮਾਤਮਾ ਐਵੇਂ ਖੁਸ਼ੀਆਂ
ਇਹ ਵੇਖੋ ਐਵੇਂ ਚੱਲਦਾ ਰਹਿਣਾ, ਇਹ ਦੁਨੀਆਦਾਰੀ ਹੈ।
ਹਾਂ, ਸ਼ੁਰੂਆਤ ਹੋ ਗਈ ਹੁਣ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਮੇਰੀ ਗੱਲ ਸੁਣੋ, ਦੁਨੀਆਦਾਰੀ ਹੈ। ਧੰਨਵਾਦ ਜੀ।
ਧੰਨਵਾਦ।
ਮੈਂ ਜਾਣਾ,
ਉਹ ਮਾਮੂ ਚੱਲੇ ਨੇ, ਮਾਮੂ।
ਤੇ ਲੈ ਕੇ ਜਾਓ ਮਾਮੂ।
ਮੈਂ ਵਿਹਲਾ ਉੱਥੇ ਵੀ ਤੁਹਾਡੇ ਸੈਂਟਰ 'ਚ ਵੀ ਮੈਂ ਉੱਥੇ ਖੜਾ ਵਾਂ, ਤੁਹਾਨੂੰ ਮੈਂ ਘਰ ਵੀ ਸਕੇਟ ਲੈ ਕੇ ਆਵਾਂ। ਹੈ ਹੈ
ਲੇਕਿਨ ਤੇ ਮੇਰਾ ਸੁਭਾਅ ਬਦਲ ਗਿਆ ਬੜਾ।
ਓਏ, ਮੈਂ ਤਾਂ ਮਜ਼ਾਕ ਕਰਨਾ ਬੱਚਿਆਂ ਨਾਲ।
ਚੱਲ,
ਦੀਦੀ ਕਹਿੰਦੇ ਦਰਾਣੀ ਜਠਾਣੀ ਆ ਜਾਓ, ਕਹਿੰਦੇ ਸੱਸ ਨੂੰ ਵੀ ਆ ਜੇ।
ਸੱਸਾਂ ਦੀ ਬੋਲ ਲਿਆਉਂਦੇ ਆ।
ਸੱਸਾਂ ਦੇ ਗੋਡਿਆਂ
ਉਹਦਾ ਮਾਂ ਚੱਲੀਏ, ਸੱਸਾਂ ਵਾਲੀਆਂ ਬੋਲੀਆਂ ਪਾ ਪਾ ਕੇ।
ਚਲੋ ਪਾਓ ਬਈ।
ਇਹ ਇਹ ਟੁਕੜਾ ਹੋਵੇ ਕੁੜੀਏ ਸੰਦੂਕਾਂ ਦੇ ਨੀ, ਪਹਿਲਾਂ ਜੱਟੋਂ ਮੁੱਕੀ ਸਾਡੇ।
ਮੇਰਾ ਕਿਹੜਾ ਸੱਸ ਜਿਹੜੀ ਮੈਂ ਨਹੀਂ ਪਾਵਾਂ।
ਗਾਲੀ। ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ। ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਵਧਾਈਆਂ ਨੀ ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਤੇਰੇ ਆਉਣ ਨੂੰ ਪਰਿਵਾਰ ਨੂੰ, ਵਧਾਈਆਂ ਮਾਏ ਤੈਨੂੰ ਵਧਾਈਆਂ ਨੀ, ਵਧਾਈਆਂ ਤੇਰੇ ਆਉਣ ਨੂੰ ਪਰਿਵਾਰ ਨੂੰ, ਤੇਰੇ ਖੁਸ਼ੀਆਂ ਮਾਏ ਤੈਨੂੰ ਵਧਾਈਆਂ ਨੀ, ਵਧਾਈਆਂ ਮਾਏ ਤੈਨੂੰ ਵਧਾਈਆਂ ਨੀ।
ਮੁੰਡਿਆ ਵੇ ਤੇਰੇ ਗਲ ਦੇ ਨਾਲ ਵਗਦੀ ਨਦੀ ਦੇ ਵੱਲ ਮੋਰ ਮੁੰਡੇ
ਡੋਰ ਮੁੰਡਿਆ ਢਿੱਲੀ ਛੱਡ ਬਲਦਾਂ ਦੀ ਡੋਰ, ਮੁੰਡਿਆ ਏ ਢਿੱਲੀ ਛੱਡ ਬਲਦਾਂ ਦੀ।
ਵਾਲ ਬੰਨ ਗੋਡਿਆਂ ਨੂੰ ਡੋਰ।
ਆ ਕਿਹੜੀ ਕਿਹੜੀ ਬੋਲੀ?
ਚਲੋ
ਲਾਉਂਦਾ ਹੀ ਨਹੀਂ ਨੱਚਣਾ ਨਹੀਂ ਆਉਂਦਾ, ਆਪਾਂ ਭੰਗੜਾ ਪਾ ਲੈਂਦੇ ਆ।
ਚਲੋ ਇੱਕ ਮੈਂ ਖੜੇ ਖੜੇ ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ। ਅਸ਼ ਪਾ ਬੋਲੀ, ਬੋਲੀ ਪਾਓ, ਕਰੋ ਚੇਤਾ ਨਾ ਪ੍ਰੀਤ, ਬੋਲੀ ਪਾਓ, ਬੋਲੀ ਡਾਲੋ, ਗਿੱਧਾ ਡਾਲੋ, ਗਿੱਧਾ ਡਾਲੋ,
ਬੋਲੀ ਡਾਲੋ, ਗਿੱਧਾ ਡਾਲੋ।
ਗਿੱਧਾ ਡਾਲੋ, ਬੋਲੀ ਡਾਲੋ, ਚਲੋ ਪਾਓ। ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਚਾਹ ਦੀ ਪੂੜੀ ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਮੈਂ ਤੇ ਪਵਨ ਬੜੀ ਪਾਉਂਦੀ ਹੁੰਦੀ ਆ ਬੋਲੀ। ਨੀ ਜੱਟੀ ਪੰਜਾਬਣ ਜੱਟੀ,
ਜੱਟੀ ਬਿਮਾਰੀ ਦੀ ਮਾਰੀ ਗਈ ਉਹ,
ਚੱਲ ਜੱਟੀਏ ਜੱਟੀਏ ਚੱਲ ਲੱਗ ਕਰੋ ਯਾਦ।
ਕੁਛ ਯਾਦ ਨਹੀਂ ਆਉਂਦਾ ਪਿਆ।
ਤੁਹਾਨੂੰ ਪਤਾ ਨਹੀਂ ਸੀ ਅਸੀਂ ਪ੍ਰੋਗਰਾਮ ਕਰਨਾ ਤੇ ਅਸੀਂ ਯਾਦ ਕਰ ਲਈ ਕੁਛ।
ਫਟਾਫਟ ਪਾਓ ਨੀ ਜਿਹੜੀਆਂ ਪਾਣੀਆਂ ਜੇ ਪਾਓ ਨੀ ਬੀਬੀ।
ਲੱਗ ਜੇਗਾ ਤੇ ਡੀਜੇ ਵਾਲੇ ਬਾਬੂ ਮੇਰਾ ਗਾਣਾ ਚਲਾ ਦੇ।
ਕੀ ਪੀਓਗੇ? ਇੱਕ ਕੱਪ ਚਾਹ, ਕੱਪ ਪੱਤੀ।
ਸਵਾਦ ਨਾ ਸਵਾਰੀ, ਗੋਰੇ ਰੰਗ ਨੇ, ਰੰਗ ਨੇ ਜੱਟਾਂ
ਹਾਏ ਦੀ ਮੱਤ ਮਾਰੀ ਏ, ਗੋਰੇ ਰੰਗ ਨੇ, ਹਾਏ ਗੋਰੇ ਰੰਗ ਨੇ ਜੱਟਾਂ ਦੀ ਮੱਤ ਮਾਰੀ, ਗੋਰੇ ਰੰਗ ਨੇ। ਖਿਚੜੀ ਚ ਵੇ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਹਾਰੀ ਨਾ ਲੂਣ ਭੁੱਲ ਗਈ, ਸ਼ਾਵਾ ਵੇ ਲੂਣ ਭੁੱਲ ਗਈ, ਸ਼ਾਵਾ ਵੇ ਲੂਣ ਭੁੱਲ ਗਈ। ਹਾਰੀ ਕੜਛੀ ਵੇ ਮੈਂ ਮੱਛੀ ਵਾਂਗੂ ਤੜਫੀ ਵੇ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਹਵਾ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਤੂੰ ਮਾਰੇ ਹੱਥ ਵੇ ਮੈਂ ਇੱਕ ਨਾ ਰਹਿੰਦੀ ਰਾਤ ਵੇ ਲੂਣ ਭੁੱਲ ਗਈ, ਖਿੱਚਾ ਵੇ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ।
ਤੂੰ ਮਾਰਿਆ ਬੱਬਰ ਵੇ ਮੈਂ ਛੱਡ ਗਈ
ਸਾਰਾ ਟੱਬਰ ਵੇ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਸ਼ਾਵਾ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ।
ਜੇ ਤੂੰ ਮਾਰੀ ਡੋਈ ਵੇ ਮੈਂ ਕੁਝ ਪੜੋਲਾ
ਹੋਈ ਵੇ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਹਵਾ ਵੇ ਲੂਣ ਭੁੱਲ ਗਈ, ਖਿਚੜੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਖਿਚੜਾ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਭੂਆ ਜੀ ਦੀ ਸਕਿੱਟ ਰਹਿ ਗਈ ਹੈ, ਭੂਆ ਜੀ ਦੀ ਹੁਣ ਹੁੰਦੀ ਨੀ ਸਕਿੱਟ ਵਿਚਾਰਿਆਂ ਤੋਂ। ਹਾਂ
ਉਹ ਬੜੀ ਬੁੱਢੀ ਹੋ ਗਈ।
ਹਾਂ, ਕੋਈ ਨੀ, ਸਾਡੀ ਭੂਆ ਵਰਗੀਆਂ ਸਾਰਿਆਂ ਦੀ ਭੂਆ ਹੋਣ।
ਸਾਰਿਆਂ ਦੀ ਜਿਹੜੇ ਜਿਹੜੇ ਭੂਆ ਨੇ ਉਹ ਸਾਰਿਆਂ ਦੀ ਚੰਗੀਆਂ ਲੱਗਦੀਆਂ।
ਨਹੀਂ, ਸਾਡੀ ਭੂਆ ਸਾਰਿਆਂ ਤੋਂ ਬੈਸਟ ਏ।
ਸਾਰਿਆਂ ਦੀ ਬੈਸਟ।
ਆਹ ਦੇ ਦੋ। ਮੰਡੀ ਲੱਗੀ ਹੈ? ਕਿਹੜੀ ਮੰਡੀ ਹੈ?
ਇਹ ਮੰਡੀ ਲੱਗੀ ਆ ਬੀਬੀਆਂ ਨਹੀਂ ਮਿਲਦੀ ਕੰਮ।
ਇਹ ਮੰਡੀ ਦੀ ਸਮਝ ਨਹੀਂ ਆ ਰਹੀ ਕਿਹੜੀ ਸਮਝ ਸਾਰੇ ਆਪਾਂ ਆ ਵੇਲਾ ਇਹਦੇ ਆਹੀ ਕੰਮ ਆ। ਵੇਖ ਨਿੱਕਾ ਜਿਹਾ ਬੰਦਾ ਇੱਕ ਨਿਹਾਲ ਸਿੰਘ ਅੱਗੇ ਕਹਿੰਦਾ ਵੀਡੀਓ ਥੋੜਾ ਥੋੜਾ ਆ ਰਿਹਾ, ਮੈਂ ਵੀ ਕਹਿੰਦਾ ਵੀਡੀਓ 'ਚ ਸਾਡਾ ਬੰਦਾ ਰੁੱਸਿਆ ਪਿਆ। ਦੇਨੀ ਆ ਦੇਨੀ ਵੀਡੀਓ।
ਅੱਜ ਪੂਰਨ ਫੜਿਆ ਗਿਆ।
ਜੀ ਪਾਪਾ ਨੇ ਨਾ ਪੂਰਨ ਦਾ ਕੰਨ ਖਿੱਚਿਆ, ਪੂਰਨ ਨੂੰ ਪਤਾ ਹੀ ਨਹੀਂ।
ਕਾਬੂ ਆ ਗਿਆ ਸੀ ਜੀ ਪਾਪਾ ਕੋਲ,
ਜੀ ਪਾਪਾ ਨੇ ਮੁੜ ਕੇ ਦੇਖਿਆ ਜੀ ਪਾਪਾ।
ਜੀ ਪਾਪਾ ਕੋਲ ਕਾਬੂ ਆ ਗਿਆ ਸੀ ਅੱਜ।
ਹੁਣ ਥੋੜੀ ਪਹਿਲਾਂ
ਅੱਜ ਮਲਾਪ ਨਾਲ ਬੜੀ ਭੈੜੀ ਬਣੀ ਵਿਚਾਰਾ ਨਾ। ਹੈਰੀ ਦੇ ਕਾਬੂ ਉਹੀ ਹੁੰਦਾ ਸੀ, ਇਹ ਭੱਜ ਜਾਂਦੇ ਸਨ, ਉਹਨੂੰ ਪੈ ਜਾਂਦੀ ਸੀ। ਤੇਰੇ ਪਾਪੇ ਨੇ ਮੇਰੇ ਮੁੰਡੇ ਨੂੰ ਬੜਾ ਕੁੱਟਿਆ।
ਅੱਜ ਪਾਪਾ ਨੇ ਮਿਲਾਪ
ਹਾਂ, ਤੂੰ ਭੱਜ ਜਾਂਦਾ ਸੀ, ਟੀਣਿਆ ਜਿਹਾ ਫਸ ਹੋ ਜਾਂਦਾ ਸੀ। ਹਾਂ ਹਾਂ, ਦੇ ਦੋ ਆ।
ਤੇ ਕੋਈ ਹੈਗਾ।